ਇਹ ਮੁਕਤੀ ਦਾ ਦਾਤਾ ਸਥਾਨ ਹੈ। ਇੱਥੇ ਜਿਹੜਾ ਇਸ਼ਨਾਨ ਕਰੇਗਾ ਵਿਧੀ ਸਮੇਤ, ਉਹ ਫਿਰ ਮੁਕਤੀ ਨੂੰ ਪ੍ਰਾਪਤ ਹੁੰਦਾ। ਉਹ ਫਿਰ ਜਿਹੜਾ 84 ਦਾ ਇਸ਼ਨਾਨ ਗਿਣਦੇ ਸੰਗਤ ਜੀ, ਉਹ ਹੁਣ ਤਾਂ ਜਿਹੜੇ ਸਿੱਖ ਉਦਮ ਨਹੀਂ ਕਰਦੇਗੇ, ਉਹ ਇੱਕ ਵਾਰੀ ਪੰਜ ਸੱਤ ਪੌੜੀਆਂ ਇਸ਼ਨਾਨ ਕਰ ਲਿਆ, ਫਿਰ ਉੱਥੇ ਸੌਂ ਗਏ, ਖਾ ਪੀ ਲਿਆ, ਫਿਰ ਐਂ 5-5, 10-10 ਪੌੜੀਆਂ ਕਰਕੇ ਇਸ਼ਨਾਨ ਕਰਦੇ ਬਾਉਲੀ ਸਾਹਿਬ ਦਾ। ਪਰ ਇਹਦੀ ਅਸਲ ਜਿਹੜੀ ਪੁਰਾਤਨ ਮਰਿਆਦਾ ਬਾਉਲੀ ਸਾਹਿਬ ਦੇ ਇਸ਼ਨਾਨ ਦੀ, ਇਹ ਸਾਧ ਸੰਗਤ ਜੀ ਲਗਾਤਾਰ ਇਸ਼ਨਾਨ ਕਰਨਾ। ਵੀ ਜਦੋਂ ਲੱਗ ਗਏ ਨਾ, ਪਹਿਲਾਂ ਇੱਕ ਜਪਜੀ ਸਾਹਿਬ ਪੜ੍ਹ ਕੇ ਬਾਹਰ ਤੇ ਟੂਟੀਆਂ ਤੇ ਬਾਹਰ ਇਸ਼ਨਾਨ ਕਰਕੇ ਜਪਜੀ ਸਾਹਿਬ ਦਾ ਜਾਪ ਕਰਕੇ ਤੇ ਅੰਦਰ ਅਰਦਾਸ ਕਰਾ ਦੇਣੀ ਹੈ ਦਰਬਾਰ ਸਾਹਿਬ ਜਾ ਕੇ ਵੀ ਹੇ ਗੁਰੂ ਅਮਰਦਾਸ ਜੀ, ਕਾਰਜ ਵੱਡਾ ਹੈ ਤੇ ਕਿਰਪਾ ਕਰਕੇ ਆਪ ਹੀ ਪੂਰਾ ਕਰ ਲੈਣਾ, ਮਹਾਰਾਜ ਕਰਵਾ ਲੈਣਾ। ਉਥੋਂ ਅਰਦਾਸ ਕਰਕੇ ਬਾਉਲੀ ਸਾਹਿਬ ਆਪਣਾ ਦਰਬਾਰ ਦੇ ਵਿੱਚੋਂ ਫਿਰ ਸਾਧ ਸੰਗਤ ਜੀ ਬਾਉਲੀ ਸਾਹਿਬ ਦੇ ਦਰਸ਼ਨੀ ਭੇਟਾ ਇੱਕ ਜਪਜੀ ਸਾਹਿਬ ਬਾਹਰ ਬਹਿ ਕੇ ਪੜ੍ਹਨਾ। ਉਹ ਜਪਜੀ ਪੜ੍ਹ ਕੇ ਬਾਹਰ ਫਿਰ ਮੱਥਾ ਟੇਕ ਕੇ ਨਮਸਕਾਰ ਕਰ ਸਤਿਗੁਰਾਂ ਦੀ ਬਾਉਲੀ 'ਚ ਪ੍ਰਵੇਸ਼ ਕਰ, ਥੱਲਿਓਂ ਜਿੱਥੋਂ ਜਲ ਹੈ ਜਿੱਥੇ, ਉੱਥੇ ਇਸ਼ਨਾਨ ਕਰਕੇ ਪਹਿਲਾਂ ਇੱਕ ਵਾਰੀ, ਫਿਰ ਜਪਜੀ ਸਾਹਿਬ ਦਾ ਜਾਪ ਆਰੰਭ ਕਰ ਦੇਣਾ, ਫਿਰ ਇੱਕ ਪੌੜੀ, ਫਿਰ ਦੂਜੀ ਪੌੜੀ ਜਾਣ ਤੋਂ ਪਹਿਲਾਂ ਥੱਲੇ ਇਸ਼ਨਾਨ ਕਰਕੇ ਸਣ ਕੇਸੀ, ਤੇ ਉਹ ਫਿਰ ਇਸ਼ਨਾਨ ਕਰਕੇ ਸਣ ਕੇਸੀ, ਫਿਰ ਸਾਧ ਸੰਗਤ ਜੀ ਦੂਜੀ ਪੌੜੀ, ਫਿਰ ਹੇਠਾਂ ਸਣ ਕੇਸੀ ਇਸ਼ਨਾਨ, ਤੇ ਫਿਰ ਤੀਜੀ ਪੌੜੀ, ਹਰੇਕ ਪੌੜੀ ਤੇ ਇੱਕ ਇੱਕ ਜਪਜੀ ਦਾ ਜਾਪ ਕਰੀ ਜਾਣਾ। ਤੇ ਇਸ ਤਰ੍ਹਾਂ ਉਹ ਲੜੀਵਾਰ ਫਿਰ ਜਿਹੜਾ ਨਾ ਤਕਰੀਬਨ 16 ਕੁ ਘੰਟੇ ਲੱਗ ਜਾਂਦੇ ਆ ਇਹ ਇਸ਼ਨਾਨ ਕਰਦਿਆਂ, 17-18 ਘੰਟੇ। ਜਿਨ੍ਹਾਂ ਦਾ ਅਭਿਆਸ ਹੈ, ਕੋਈ ਸੰਥਿਆ ਕੀਤੀ, ਜਿਹੜੇ ਜਪਜੀ ਸਾਹਿਬ ਜਿਹਨੂੰ ਕੰਠ ਹੈ, ਉਹ ਜਰਾ ਫਿਰ ਤਕਰੀਬਨ 14-15 ਘੰਟੇ 'ਚ ਕਰ ਲੈਂਦੇ ਆ। ਜਿਨ੍ਹਾਂ ਦਾ ਕੋਈ ਅਭਿਆਸ ਨਹੀਂ ਜਪਜੀ ਸਾਹਿਬ ਦਾ, ਉਹ 15 ਤੋਂ 18, 19, 20, 22-22 ਘੰਟੇ ਚਲੋ ਲਾ ਦਿੰਦੇ ਆ। ਤੇ ਸੁੰਦਰ ਰੁੱਤ ਜਿਹੜੀ ਆ ਤਕਰੀਬਨ ਹਾੜ ਦਾ ਮਹੀਨਾ ਜਿਹੜਾ, ਤੇ ਇਹ ਹਾੜ ਹੋਇਆ ਜੇਠ ਦਾ ਅੱਧ ਤੋਂ ਬਾਅਦ, ਜੇਠ ਤੇ ਹਾੜ 2 ਮਹੀਨੇ ਚਲੋ ਸਰੀਰ ਵਧੀਆ ਸੁੱਧ ਰਹਿੰਦਾ, ਗਰਮੀ ਦਾ ਮੌਸਮ ਹੋਣ ਕਰਕੇ ਤੇ ਸੌਖਾ ਇਸ਼ਨਾਨ ਹੋ ਜਾਂਦਾ। ਤੇ ਬਹੁਤ ਸੰਗਤ ਜਿਹੜੀ ਹੈ ਮਾਈਆਂ ਵੱਧ ਇਸ਼ਨਾਨ ਕਰਦੀਆਂ ਤੇ ਬੜੀ ਬੜੀ ਬੰਦਗੀ ਵਾਲੇ ਜਿਹੜੇ ਗੁਰਮੁਖ ਹੈ, ਉਹ ਫਿਰ ਇਸ ਤਰ੍ਹਾਂ 84 ਦਾ ਇੱਕੇ ਲੜੀਵਾਰ ਵੀ ਵਿੱਚੋਂ ਉੱਠ ਕੇ ਨਹੀਂ ਜਾਣਾ। ਤੇ ਜੇ ਫਿਰ ਕੋਈ ਆਖੇ ਵੀ ਜਿਵੇਂ ਹੁੱਜਤ ਆ ਜਾਂਦੀ ਹੈ, ਜਿਵੇਂ ਕੋਈ ਸ਼ਰਲਾ ਮੈਦਾਨ ਦੀ ਕਿਰਿਆ ਆ ਜਾਂਦੀ ਹੈ, ਬਾਥਰੂਮ ਲੈਟਰਿਨ ਦੀ, ਉਹਦੇ ਵਾਸਤੇ ਫਿਰ ਜਿਵੇਂ ਵਿਧੀ ਹੁੰਦੀ ਹੈ ਵੀ ਉਹ ਇੱਕ ਦਿਨ ਪਹਿਲਾਂ ਜਦੋਂ ਇੱਥੇ ਪਹੁੰਚ ਜਾਏ ਗੋਇੰਦਵਾਲ ਸਾਹਿਬ ਜਾ ਕੇ, ਸਾਧ ਸੰਗਤ ਜੀ ਜਿੱਦਾਂ ਗਿਆ ਉਦੋਂ ਤੜਕੇ ਦਾ ਪ੍ਰਸ਼ਾਦਾ ਜਿਹੜਾ ਉਹ ਬਹੁਤ ਥੋੜ੍ਹਾ ਛਕੇ, ਜਿਵੇਂ ਇੱਕ ਕੁ ਗੱਫਾ ਛਕ ਲਵੇ ਤੇ ਚੌਲ ਆਦਿਕ ਜਿਹੜੀ ਹਲਕੀ ਚੀਜ਼ ਆ ਉਹ ਛਕ ਲਵੇ। ਫਿਰ ਜਦੋਂ ਸ਼ਾਮ ਆਉਣੀ, ਸ਼ਾਮ ਨੂੰ ਜਿਹੜਾ ਹੈ ਉਹ ਪ੍ਰਸ਼ਾਦਾ ਫਿਰ ਥੋੜ੍ਹਾ ਜਿਹਾ ਹੋਰ ਘੱਟ ਕਰ ਲਵੇ ਜਿੰਨਾ ਕਰ ਸਕਦਾ।
ਇੱਦਾਂ ਫਿਰ ਇਸ਼ਨਾਨ ਕਰਨ ਵਾਸਤੇ ਸਮਾਂ ਜਿਹੜਾ ਹੈ ਉਹ ਤਕਰੀਬਨ ਸ਼ਾਮ ਨੂੰ 3 ਕੁ ਵਜੇ ਲੱਗ ਜਾਵੇ, 3 ਵਜੇ 4 ਵਜੇ ਠੀਕ ਹੈ। ਤੇ ਫਿਰ ਇੰਨੇ ਨੂੰ ਜਦੋਂ 4-3 ਵਜੇ ਲੱਗੋਗੇ ਤੇ ਰਾਤ ਸਾਰੀ ਉਹ ਦੁਪਹਿਰੇ 3 ਵਜੇ ਲੱਗੇ ਤੇ ਰਾਤ ਨੂੰ ਫਿਰ 8 ਕੁ ਵਜੇ ਤੋਂ ਬਾਅਦ ਭੀੜ ਘਟ ਜਾਂਦੀ ਹੈ। ਤੇ ਉਦੋਂ ਬਾਅਦ ਫਿਰ ਜਦੋਂ ਤੁਸੀਂ ਰਾਤ ਬਿਲਕੁਲ ਵਿਹਲੀ, ਸਾਰੀ ਰਾਤ ਤੜਕੇ 4-5 ਕੁ ਵਜੇ ਨੂੰ ਜਦੋਂ ਪ੍ਰਕਾਸ਼ ਹੋਣਾ ਹੁੰਦਾ ਹੈ, ਸੰਗਤ ਨੇ ਇਸ਼ਨਾਨ ਦਰਸ਼ਨ ਕਰਨ ਆਉਣੇ ਹੁੰਦੇ ਤੇ ਉਦੋਂ ਨੂੰ ਇਸ਼ਨਾਨ ਪੂਰਾ ਹੋ ਜਾਂਦਾ ਹੈ। ਤੇ ਐਦਾਂ ਫਿਰ ਉਹ ਕੀ ਕਰੇ ਵੀ ਪ੍ਰਸ਼ਾਦਾ ਪਾਣੀ ਇੱਕ ਦੋ ਡੰਗ ਪਹਿਲਾਂ ਘੱਟ ਕਰਦੇ ਤੇ ਜਿਵੇਂ ਜਿਹੜੇ ਦਿਨ ਇਸ਼ਨਾਨ ਕਰਨਾ 3 ਵਜੇ ਸ਼ਾਮ ਨੂੰ ਆਰੰਭ ਕਰਨਾ, ਉਦਣ ਤੜਕੇ ਵਾਲਾ ਗੱਫਾ ਨਾ ਛਕੇ ਬਿਲਕੁਲ ਵੀ। ਉਹਦੀ ਥਾਂ ਤੇ ਕੋਈ ਸੋਹਣਾ ਘਿਓ ਹੋਵੇ ਦੇਸੀ ਘਰ ਦਾ, ਸ਼ੱਕਰ ਲੈ ਕੇ ਤੇ ਸ਼ੱਕਰ ਦੇ ਵਿੱਚ ਘਿਓ ਮਿਲਾ ਲਵੇ ਤੇ ਉਹ ਘਿਓ ਤੇ ਸ਼ੱਕਰ ਨੂੰ ਚੰਗਾ ਢਿੱਡ ਭਰ ਕੇ ਖਾ ਲੈਣਾ। ਤਕਰੀਬਨ ਪਹਿਰ ਕੁ ਪਹਿਲਾਂ, 3-4 ਘੰਟੇ ਪਹਿਲਾਂ, ਜਿਵੇਂ 3 ਕੁ ਵਜੇ ਇਸ਼ਨਾਨ ਆਰੰਭ ਕਰਨਾ ਦੁਪਹਿਰੇ ਤੇ 10-11 ਕੁ ਵਜੇ, 12 ਵਜੇ ਸ਼ੱਕਰ, 1 ਵਜੇ ਸ਼ੱਕਰ ਢਿੱਡ ਭਰ ਕੇ ਚੋਖਾ ਖਾ ਲਵੇ। ਉਹਦੇ ਨਾਲ ਇਹ ਹੁੰਦਾ ਵੀ ਸ਼ੱਕਰ ਠੰਡਾ ਹੋਣ ਕਰਕੇ ਘਿਓ ਸ਼ੱਕਰ ਤੇ ਉਹ ਫਿਰ ਪਿਸ਼ਾਬ ਤੇ ਜਿਹੜੀ ਮਲ ਮੂਤ ਦੀ ਕਿਰਿਆ ਉਹ ਨਹੀਂ ਆਉਂਦੀ, ਤਕਰੀਬਨ 24-25 ਘੰਟੇ ਵੀ ਲੰਘ ਜਾਂਦੇ ਆ। ਇਹ ਵਿਧੀ ਹੈ। ਫਿਰ ਉਹ ਫਿਰ ਇਸ ਤਰ੍ਹਾਂ ਸਾਰੇ ਸਰੀਰ ਨੂੰ ਫਿਰ ਦੱਬ ਕੇ ਤੇਲ ਮਲ ਲੈਣਾ ਚੰਗੀ ਤਰ੍ਹਾਂ, ਉਹਦੇ ਨਾਲ ਰੋਮ ਸਾਰੇ ਫਿਰ ਬੰਦ ਹੋ ਜਾਂਦੇ ਆ। ਫਿਰ ਸਰੀਰ ਦੇ ਅੰਦਰ ਜਦੋਂ ਪਾਣੀ ਨਾ ਜਾਏਗਾ, ਇਹਦੇ ਨਾਲ ਵੀ ਫਿਰ ਥੋੜ੍ਹੀ ਜਿਹੜੀ ਦਿੱਕਤ ਘੱਟ ਆਉਂਦੀ। ਚਲੋ ਸਰੀਰ ਦੀ, ਕਿਉਂਕਿ ਸਾਰਿਆਂ ਦੇ ਸਰੀਰ ਪੂਰੇ ਸੁੱਧ ਨਹੀਂ ਹੁੰਦੇ, ਕਈ ਜਿਹੜੇ ਆ ਉਹ ਨਹੀਂ ਬਹੁਤੀ ਜਿਹੜੀ ਮੁਸ਼ੱਕਤ ਕਰ ਸਕਦੇ। ਫਿਰ ਉਹ ਸਾਰੇ ਸਰੀਰ ਨੂੰ ਚੋਖਾ ਤੇਲ ਮਲ ਕੇ ਚੰਗੀ ਤਰ੍ਹਾਂ ਨੁੱਚੜ ਜਾਵੇ ਜਿਹੜਾ। ਉਦੋਂ ਬਾਅਦ ਫਿਰ ਜਿਵੇਂ ਦੱਸਿਆ ਹੈ, ਇਸ਼ਨਾਨ ਪਹਿਲਾਂ ਜਪਜੀ ਕਰਕੇ ਤੇ ਬਾਉਲੀ ਸਾਹਿਬ ਦੇ ਪਾਵਨ ਪਵਿੱਤਰ ਸਥਾਨ ਦਰਬਾਰ ਹੈ ਜਿਹੜਾ, ਉੱਥੇ ਅਰਦਾਸ ਕਰਾ ਦੇ ਮਹਾਰਾਜ ਵੀ ਪੂਰਾ ਕਰ ਦਿਓ, ਫਿਰ ਮਹਾਰਾਜ ਤਰਸ ਕਰਨਾ। ਤੇ ਉਦੋਂ ਫਿਰ ਸਾਧ ਸੰਗਤ ਜੀ ਫਿਰ ਜਾ ਕੇ ਆਰੰਭ ਕਰ ਦਿਓ, ਥੱਲਿਓਂ ਲੱਗ ਜਾਣਾ। ਤੇ ਇੱਕ ਇਸ਼ਨਾਨ ਸਣ ਕੇਸੀ, ਫਿਰ ਪੌੜੀ ਤੇ ਉੱਪਰ ਚੌਂਕੜਾ ਮਾਰ, ਜਿਵੇਂ ਮਰਜ਼ੀ ਚਲੋ ਜਥਾ ਸ਼ਕਤ ਹੈ, ਬਹਿ ਕੇ ਤੇ ਫਿਰ ਜਪਜੀ ਪੂਰਾ ਕਰੋ। ਉਹ ਕੋਈ ਕੰਠ ਪੜ੍ਹ ਲਵੇ ਤੇ ਚਾਹੇ ਉੱਥੇ ਉਹ ਲੈਮੀਨੇਸ਼ਨ ਕਰਕੇ ਰੱਖੇ ਜਪਜੀ ਸਾਹਿਬ ਦੇ, ਉਹ ਜਾਪ ਜਿਹੜੇ ਆ ਉਹਨਾਂ ਤੋਂ ਵੇਖ ਕੇ ਕਰ ਲਵੇ, ਉਹ ਕੋਈ ਗੱਲ ਨਹੀਂ। ਫਿਰ ਥੱਲੇ ਇਸ਼ਨਾਨ ਕਰੀ ਜਾਵੇ ਇੱਕ ਪੌੜੀ ਤਾਂ ਇੱਦਾਂ ਇੱਦਾਂ ਵੀ ਇਹ ਜਿਹੜਾ ਆਰੰਭ ਕਰੀਦਾ ਪਹਿਲੀਆਂ 25-30 ਪੌੜੀਆਂ ਤਾਂ ਜ਼ਰੂਰ ਐਂ ਲੱਗਦਾ ਵੀ ਬੜਾ ਔਖਾ ਵੀ ਛੱਡ ਕੇ ਭੱਜ ਜਾਈਏ, ਕਈ ਵਿੱਚੋਂ ਚਲੇ ਵੀ ਜਾਂਦੇ ਆ। ਤੇ ਪਰ ਹੌਲੀ ਹੌਲੀ ਜਦੋਂ 50, 55, ਫਿਰ ਜਦੋਂ ਨੇੜੇ ਨੇੜੇ ਜਿਵੇਂ ਜਿਵੇਂ ਆਉਂਦਾ, ਪਰ ਉਹ ਪਰਖ ਮਹਾਰਾਜ ਗੁਰੂ ਅਮਰਦਾਸ ਬੜੀ ਲੈਂਦੇ ਆ, ਕਿਉਂਕਿ ਜਦੋਂ ਥੱਲਿਓਂ ਇਸ਼ਨਾਨ ਕਰਕੇ ਤੇ 50 ਕੁ ਪੌੜੀਆਂ ਉਹ ਫਿਰ ਤਾਂਹ ਨੂੰ ਚੜ੍ਹ ਜਾਈਦਾ, ਉਹ ਫਿਰ ਜਪਜੀ ਸਾਹਿਬ ਕਰਨਾ ਸੌਖਾ ਲੱਗਣ ਲੱਗ ਪੈਂਦਾ, ਉੱਤਰ ਕੇ ਚੜ੍ਹਨਾ ਔਖਾ ਲੱਗਣ ਲੱਗ ਪੈਂਦਾ, ਕਿਉਂਕਿ ਜਿਵੇਂ ਜਿਵੇਂ 84 ਨੇੜੇ ਆਈ ਜਾਂਦੀ ਹੈ, ਪੌੜ ਵੀ ਉੱਪਰਲੀ ਸਭ ਤੋਂ ਅਖੀਰਲੀ, ਉਵੇਂ ਸਾਧ ਸੰਗਤ ਜੀ ਸਰੀਰ ਫਿਰ ਜਵਾਬ ਦੇਣ ਲੱਗ ਪੈਂਦਾ, ਕਿਉਂਕਿ ਚੜ੍ਹਾਈ ਵੱਧ ਜਾਂਦੀ ਹੈ। ਵੀ ਉੱਤੋਂ ਉਤਰ ਕੇ ਫਿਰ ਥੱਲੇ ਆਉਣਾ ਤੇ ਥੱਲਿਓਂ ਇਸ਼ਨਾਨ ਕਰਕੇ ਫਿਰ ਤਾਂਹ ਜਾਣਾ, ਉੱਥੇ ਜਪਜੀ ਸਾਹਿਬ ਆਰੰਭ ਕਰਨਾ। ਵੀ ਐਦਾਂ ਜਿਹੜੀਆਂ ਮਗਰਲੀਆਂ 20 ਪੌੜੀਆਂ, ਉਹ ਸਮਝ ਲਓ ਵੀ ਗੁਰੂ ਅਮਰਦਾਸ ਮਹਾਰਾਜ ਬਹੁਤ ਪਰਖ ਕਰਦੇ ਆ। ਤੇ ਜਦੋਂ ਫਿਰ ਉਹ ਪ੍ਰਾਣੀ ਪਾਰ ਕਰਦਾ ਜਾਂਦਾ ਮਹਾਰਾਜ ਦੀ ਬਖਸ਼ੀ ਉਹ ਕਿਰਪਾ ਨੂੰ, ਤੇ ਫਿਰ ਮਹਿਸੂਸ ਖੁਦ ਹੀ ਹੋਣ ਲੱਗ ਪੈਂਦਾ ਵੀ ਵਾਕਿਆ ਹੀ ਵੀ 84 ਦਾ ਜਿਹੜਾ ਗੇੜ ਹੈ ਉਹ ਮਹਾਰਾਜ ਸੱਚੇ ਪਾਤਸ਼ਾਹ ਨੇ ਨੇੜੇ ਕਰ ਦਿੱਤਾ ਹੋਵੇਗਾ, ਕਿਉਂਕਿ ਮੁਸ਼ੱਕਤ ਬਹੁਤ ਬਣ ਜਾਂਦੀ ਹੈ। ਤੇ ਜੇ ਕੋਈ ਸਿਦਕੀ ਸਿੱਖ ਗੁਰੂ ਅਮਰਦਾਸ ਮਹਾਰਾਜ ਦਾ ਓਟ ਆਸਰਾ ਲੈ ਕੇ ਕਰੇ ਤਾਂ ਵੱਡੀ ਗੱਲ ਕੋਈ ਨਹੀਂ ਹੋ ਜਾਂਦਾ। ਤਾਂ ਐਦਾਂ ਉਹ ਫਿਰ ਜਿਹੜੇ ਕੋ ਮਨ ਵਿੱਚ ਬਾਕੀ ਗੁਰੂ ਅਮਰਦਾਸ ਮਹਾਰਾਜ ਤੇ ਜੇ ਅਡੋਲ ਨਿਸ਼ਚਾ ਤੇ ਸਤਿਗੁਰੂ ਪੂਰਾ ਕਰਾ ਦਿੰਦੇ ਆ। ਤੇ ਜੇ ਆਪਦੇ ਮਨ 'ਚ ਐ ਵੀ ਅਸੀਂ ਪੂਰੇ ਕਰ ਲਵਾਂਗੇ ਤੇ ਫਿਰ ਨਹੀਂ ਵਿੱਚੇ ਪੂਰਾ ਹੁੰਦਾ। ਪਿੱਛੇ ਜਦੋਂ ਅਸੀਂ ਗਏ ਸੀ ਐਸੀ ਜੇਠ ਹਾੜ ਦੇ ਵਿੱਚ, ਉੱਥੇ ਫਿਰ ਤਕਰੀਬਨ 10-12 ਜਣੇ ਲੱਗੇ ਸਾਂ ਤੇ ਤਿੰਨ ਹੀ ਵਿੱਚੋਂ ਸਿਰੇ ਚੜ੍ਹੇ ਸੀਗੇ। ਤੇ ਉਹ ਫਿਰ ਬਾਕੀ ਜਿਹੜੇ ਨਾਲ ਦੇ ਸਿੰਘ ਵੀ ਸੀ ਉਹ ਵੀ ਵਿੱਚੇ ਹੀ ਛੱਡ ਛੁੱਡ ਕੇ ਭੱਜ ਗਏ ਸੀ, ਕੋਈ 50 ਤੇ ਕੋਈ 40 ਤੇ ਇੱਦਾਂ ਨਹੀਂ ਪੂਰਾ ਹੋਇਆ ਸੀ। ਤੇ ਮਹਾਰਾਜ ਨੇ ਤਰਸ ਕੀਤਾ ਵੀ ਦੁਪਹਿਰ 3 ਕੁ ਵਜੇ ਲੱਗੇ ਇੱਕ ਦਿਨ ਪਹਿਲਾਂ, ਮੇਰਾ ਖਿਆਲ ਸੋਮਵਾਰ ਸੀ ਉਸ ਦਿਨ, ਤੇ ਸੋਮਵਾਰ ਦੁਪਹਿਰੇ 3 ਵਜੇ ਤੇ ਉਹ ਸਾਰੀ ਰਾਤ ਲੰਘਾ ਕੇ ਤੇ ਤੜਕੇ ਪ੍ਰਕਾਸ਼ ਹੋਇਆ ਅੰਮ੍ਰਿਤ ਵੇਲੇ, ਸਾਰੀ ਰਾਤ ਲੰਘ ਗਈ, 4:30 ਪ੍ਰਕਾਸ਼ ਹੋਇਆ ਤੇ ਉੱਧਰੋਂ ਪੂਰਾ ਹੋ ਗਿਆ ਏ। ਮਹਾਰਾਜ ਨੇ ਮੋਰਚਾ ਫਤਿਹ ਕਰਾ ਦਿੱਤਾ। 84 ਪੌੜੀ ਜਦੋਂ ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਧਰੋਂ ਬਾਉਲੀ ਦਾ ਇਸ਼ਨਾਨ ਕਰਕੇ ਪੂਰਾ ਹੋ ਗਿਆ। ਉਧਰੋਂ ਸਾਧ ਸੰਗਤ ਜੀ ਨਗਾਰਾ ਵੱਜ ਪਿਆ ਪ੍ਰਕਾਸ਼ ਦਾ ਤੇ ਸੋਰਠ ਰਾਗ ਦਾ ਮਹਾਰਾਜ ਨੇ ਹੁਕਮਨਾਮਾ ਬਖਸ਼ਿਆ ਗੁਰੂ ਅਮਰਦਾਸ ਮਹਾਰਾਜ ਨੇ, ਗੁਰ ਪੂਰੈ ਕੀਤੀ ਪੂਰੀ, ਪ੍ਰਭ ਰਬ ਰਹਿਆ ਸਦਾ ਹਜੂਰੀ। ਆਗੈ ਸੁਖ ਮੇਰੇ ਮੀਤਾ, ਪਾਛੈ ਆਨੰਦ ਪ੍ਰਭ ਕੀਤਾ। ਇਹ ਫਿਰ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਉੱਥੇ ਹੁਕਮਨਾਮਾ ਬਖਸ਼ਿਆ ਵੀ ਜੇ ਪੂਰਾ ਹੀ ਹੋਇਆ ਸੀ ਇਸ਼ਨਾਨ, ਤੇ ਨਾਲ ਦੀ ਨਾਲ ਮਹਾਰਾਜ ਨੇ ਸੋਰਠ ਰਾਗ ਦਾ ਏ, ਆਗੈ ਸੁਖ ਮੇਰੇ ਮੀਤਾ, ਪਾਛੈ ਆਨੰਦ ਪ੍ਰਭ ਕੀਤਾ, ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤੁ ਨੂੰ ਨਾਈ। ਇਸ ਤਰ੍ਹਾਂ ਹੀ ਮਹਾਰਾਜ ਨੇ ਹੁਕਮਨਾਮਾ ਬਖਸ਼ਿਸ਼ ਕੀਤਾ ਤੇ ਬਹੁਤ ਗਰੀਬ ਨਵਾਜ ਮਹਾਰਾਜ ਨੇ ਤਰਸ ਕੀਤਾ। ਇੱਕ ਗਿਆਨੀ ਖੁਸ਼ਪ੍ਰੀਤ ਸਿੰਘ ਆ ਇੱਥੇ ਨਿਓਰ, ਇੱਥੋਂ ਆਪਣੀ ਨਗਰੋਂ ਪੜ੍ਹ ਕੇ ਗਏ ਆ। ਉਹ ਇਕੱਲਾ ਹੀ ਸਿੰਘ ਫਿਰ ਨਾਲ ਜਿਹੜਾ ਉਹ ਪੂਰਾ ਉਹਨੇ ਨਾਲ ਨਿਭਾ ਦਿੱਤਾ ਸੀ ਪਹਿਰਾ। ਇੱਕ ਗੁਰਮੁਖ ਕਿਸੇ ਨਗਰ ਦਾ ਹੋਰ ਸੀਗਾ। ਤੇ ਮਾਈਆਂ ਦੀ ਸਿਦਕ ਵੱਧ ਹੁੰਦਾ ਹੈ, ਮਾਤਾਵਾਂ ਜ਼ਿਆਦਾ ਇਹ ਕਰ ਲੈਂਦੀਆਂ ਨੇ। ਤਕਰੀਬਨ ਮਾਤਾਵਾਂ ਤਾਂ ਜੇ ਸਿੰਘ ਤਿੰਨ ਕਰਦੇ ਆ ਤੇ ਮਾਈਆਂ 12-13 ਜਿਹੜੀਆਂ ਇਹੋ ਜਿਹੀਆਂ ਹੁੰਦੀਆਂ, ਉਹ ਜਿਹੜੇ ਬੱਚੇ ਬੱਚੀਆਂ ਉਹ ਪੂਰਾ ਕਰਦੇ ਆ ਨਿਤਾ ਪ੍ਰਤੀ।
ਤੋ ਇਹ ਫਿਰ ਉਦੋਂ ਬਾਅਦ ਫਿਰ ਸਾਧ ਸੰਗਤ ਜੀ ਕੋਈ ਖੇਡ ਸਾਂਭਣ ਵਾਲਾ ਹੋਵੇ, ਕਿਉਂਕਿ ਜਦੋਂ 84 ਜਪਜੀ ਸਾਹਿਬ 17-18 ਘੰਟੇ ਲੱਗੇ ਹੀ ਰਹਿਣਾ, ਉਹ ਫਿਰ ਸੁਰਤ ਦੇ ਵਿੱਚ ਫਿਰ ਸੁੱਤੇ ਪਿਆਂ ਵੀ ਉਹ ਜਪਜੀ ਸਾਹਿਬ ਆਪੇ ਹੀ ਚੱਲਣ ਲੱਗ ਪੈਂਦਾ। ਫਿਰ ਉਹ ਖੇਡ ਬਾਅਦ 'ਚ ਸਾਂਭਣੀ ਔਖੀ, ਬਾਹਲਾ ਚਿਰ ਰਹਿੰਦੀ ਨਹੀਂ। ਕਲਯੁਗ ਹੈ ਨਾ, ਉਹ ਫਿਰ ਬਾਹਰ ਆ ਕੇ ਜਿਵੇਂ ਫਿਰ ਗਧੇ ਨੂੰ ਚੰਦਨ ਲਾਈਏ ਤੇ ਉਹ ਫਿਰ ਬਾਹਰ ਆ ਜਾਂਦਾ ਤੇ ਉਹ ਲਿਬੜ ਕੇ ਭਸਮ ਵਿੱਚ ਉਹ ਚੰਦਨ ਲਾਹ ਦਿੰਦਾ, ਸੁਆਹ ਮਲ ਲੈਂਦਾ। ਇਸ ਤਰ੍ਹਾਂ ਹੋ ਜਾਂਦਾ ਵੀ ਜਦੋਂ ਉੱਥੇ ਤਾਂ ਰਹੀਏ ਗੋਇੰਦਵਾਲ ਸਾਹਿਬ, ਉਹ 2-4 ਦਿਨ ਤਾਂ ਬੜਾ ਆਨੰਦ ਬਣਦਾ ਹੈ। ਉਹ ਨਾਮ ਜਪਜੀ ਜਪਣ ਦੀ ਲੋੜ ਨਹੀਂ ਪੈਂਦੀ ਗੀ, ਸੁੱਤੇ ਪਏ ਤੇ ਤਾਂ ਵੀ ਜਪਜੀ ਸਾਹਿਬ ਦੇ ਪਾਠ ਆਪੇ ਹੀ ਹੋਈ ਜਾਂਦੇ। ਐਡੀ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ। ਫਿਰ ਜਿਵੇਂ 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 ਫਿਰ ਉਹ ਪ੍ਰਵਿਰਤੀ 'ਚ ਵਿਚਰਦੇ ਰਹੀਦਾ, ਉਹ ਜਿਵੇਂ ਜਿਵੇਂ ਫਿਰ ਸਾਧ ਸੰਗਤ ਜੀ ਕੋਈ ਉਹੋ ਜਿਹੇ ਮਨੁੱਖ ਮੱਥੇ ਲੱਗਣੇ, ਫਿਰ ਉਹੋ ਜਿਹੀ ਸੰਗਤ ਕਰਦੇ ਕਰਦੇ ਖਾਣ ਪਾਣ ਦਾ ਫਿਰ ਪ੍ਰਭਾਵ ਪੈ ਪੈ ਕੇ ਫਿਰ ਪ੍ਰਤਾਪ ਜਿਹੜਾ ਹੁੰਦਾ ਫਿਰ ਸਹਿਜੇ ਸਹਿਜੇ ਘਟਣ ਲੱਗ ਪੈਂਦਾ। ਹੌਲੀ ਹੌਲੀ ਚਲੋ ਮਰਦਾ ਤਾਂ ਨਹੀਂ ਪ੍ਰਤਾਪ ਕਦੇ, ਮਹਾਰਾਜ ਦੀ ਬਾਣੀ ਵੱਡੀ ਹੈ, ਪਰ ਫਿਰ ਵੀ ਉਹ ਆਨੰਦ ਜਿਹੜਾ ਘਟ ਜਾਂਦਾ। ਤੇ ਫਿਰ ਕੋਸ਼ਿਸ਼ ਕਰੇ ਵੀ ਅਗਲੇ ਸਾਲ ਫਿਰ ਚਲਾ ਜਾਵੇ। ਤੋ ਇੱਕ ਵਾਰੀ ਜਿਹਨੇ ਕਰ ਲਿਆ ਉਹਦਾ ਫਿਰ ਜੀ ਕਰਦਾ ਹੀ ਰਹਿੰਦਾ ਵੀ ਕਦੋਂ ਜੇਠ ਹਾੜ ਦਾ ਮਹੀਨਾ ਆਵੇ ਤੇ ਜਾ ਕੇ ਫਿਰ ਉਹ ਜਿਹੜਾ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨ ਪਰਸੀਏ। ਤੋ ਇਸ ਕਰਕੇ ਉਹ ਫਿਰ ਐਦਾਂ ਇਹ ਵਿਧਾਨ ਸੀ ਪੁਰਾਤਨ ਸਿੱਖਾਂ ਅੰਦਰ। ਹੁਣ ਤਾਂ ਉਹ ਪੰਜ ਸੱਤ ਪੌੜੀਆਂ ਕਰ ਲੈਂਦੇ ਆ, ਫਿਰ ਬਾਜ਼ਾਰ 'ਚ ਤੁਰੇ ਫਿਰਦੇ, ਪਕੌੜੇ ਖਾ ਲਿਆ, ਉਹ ਖਾ ਲਿਆ, ਆ ਕੇ ਫਿਰ ਲੱਗ ਪੈਂਦੇ ਆ ਪੰਜ ਸੱਤ ਪੌੜੀਆਂ। ਉਹ ਜਦੋਂ ਜੀ ਕੀਤਾ ਜਾਂ ਫਿਰ ਕਹਿੰਦੇ ਜਦੋਂ ਦੂਜੇ ਵਾਰੀ ਜਾਵਾਂਗੇ, ਜਿਹੜੀਆਂ ਰਹਿ ਗਈਆਂ ਉਹ ਦੁਬਾਰਾ ਕਰ ਲਵਾਂਗੇ। ਐ ਨਹੀਂ ਇਹਦੀ ਵਿਧੀ ਸੀ, ਕਿਉਂਕਿ ਹੁਣ 84 ਲੱਖ ਜੂਨ ਭੋਗਣੀ ਕਿਤੇ ਸੌਖੀ ਹੈ ਵੀ ਇੰਨਾ ਕੁ ਤਾਂ ਫਿਰ ਜੇ 17-18 ਪਰਖੀ ਹੈ ਵੀ 17-18 ਘੰਟੇ ਦਾ ਮਹਾਰਾਜ ਨੇ ਉਹ ਫਿਰ ਪਰਚਾ ਰੱਖਿਆ ਹੋਇਆ ਵੀ ਮਹਾਰਾਜ ਕਹਿੰਦੇ ਵੀ ਚਲੋ ਜਿਹੜਾ 17-18 ਘੰਟੇ ਪਰਚਾ ਕੱਢ ਲਵੇ ਤੇ 84 ਲੱਖ ਜੂਨੀ ਭੋਗਣ ਤੇ ਕਿੰਨੇ ਸਾਲ ਲੱਗ ਜਾਣੇ, ਅਰਬ ਖਰਬ। ਉਹ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕਰ ਦਿੱਤੀ। ਤੋ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਕਹਿੰਦੇ, ਸਾਧ ਸੰਗਤ ਜੀ, ਇਹ ਮੁਕਤ ਸਥਾਨ ਹੈ ਵੀ ਇੱਥੇ ਜਿਹੜਾ 84 ਦਾ ਇਸ਼ਨਾਨ ਸਣ ਕੇਸੀ ਵਿਧੀ ਪੂਰਵਕ ਜਿਵੇਂ ਆਪ ਜੀ ਨੂੰ ਹੁਣ ਦੱਸਿਆ, ਇਸ ਤਰ੍ਹਾਂ ਕਰ ਲਵੇ, ਉਹ ਫਿਰ ਜੰਮਣ ਮਰਨ ਦਾ ਮਹਾਰਾਜ ਖੇਡ ਕੱਟ ਦਿੰਦੇ ਆ, ਕਿਉਂਕਿ ਬੜੀ ਡਾਢੀ ਮਹਾਰਾਜ ਗੁਰਬਾਣੀ ਦੀ ਦਾਤ ਬਖਸ਼ਿਸ਼ ਕਰ ਦਿੰਦੇ ਹਨ।